ਵਾਰਦਾਤਾਂ ਹੋ ਰਹੀਆਂ ਵਾ।
ਦੁੱਖ ਦਾ ਜੀ ਅਸੀਂ ਕੀ ਕਹਿ ਸਕਦੇ ਹਾਂ, ਸਾਡਾ ਤਾਂ ਮੁੱਦਾ ਪ੍ਰਭਾਵ ਸਭ ਕੁਝ ਘਰ ਹੀ ਬੁੱਢਾ ਹੋ ਗਿਆ ਸਾਡਾ, ਅਸੀਂ ਕੀ ਕਹਿ ਸਕਦੇ ਹਾਂ।
ਦੱਸਿਆ ਜਾ ਰਿਹਾ ਬੜੇ ਹੀਰੇ ਬੰਦੇ ਸੀਗੇ ਇਸ ਇਲਾਕੇ ਦੇ, ਮੰਨੇ ਪਰਮੰਨੇ ਸੀਗੇ।
ਕੋਈ ਹੀਰੇ ਹੀਰੇ ਤਾਂ ਹੈਗੇ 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 ਤਾਂ ਹੀਰੇ ਹੈਗੇ ਤੇ ਤੁਸੀਂ ਵੇਖੋ ਵੇਂਦੇ ਜੀ ਸਾਰਾ ਕੁਝ।
ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਇਹੋ ਕਰਦੇ ਹਾਂ ਵੀ ਇਹ ਕੰਮ ਬੰਦ ਹੋਣੇ ਚਾਹੀਦੇ, ਸਰਕਾਰਾਂ ਤੋਂ ਕਰਾਉਣੇ ਚਾਹੀਦੇ, ਤਗੜੇ ਹੋ ਕੇ ਇਹਨਾਂ ਨੂੰ ਮੱਲਾ ਮਾਰਨਾ ਚਾਹੀਦਾ। ਕੰਮ ਬੰਦ ਨਾ ਹੋਇਆ ਤੇ ਇੱਥੇ ਦੁਨੀਆ ਦਾ ਰਹਿਣਾ ਮੁਸ਼ਕਲ ਹੋ ਜਾਊਗਾ।
ਪ੍ਰਧਾਨ ਜੀ ਨੇ ਕੀ ਵਿਸ਼ਵਾਸ ਦਵਾਇਆ ਜੀ?
ਪ੍ਰਧਾਨ ਜੀ ਨੇ ਬਹੁਤ ਵਿਸ਼ਵਾਸ ਦਵਾਇਆ ਜੀ, ਸਭ ਕੁਝ ਕੀਤਾ ਉਹਨੇ ਬੋਲਿਆ ਹਾਂ।
ਨਹੀਂ ਹੋਣਗੀਆਂ ਤੇ ਇਹ ਕੋਹੜ ਹੈ ਜਿਹੜਾ ਫੇਰ ਹੀ ਵੱਢਿਆ ਜਾਊਗਾ।
ਬਿਲਕੁਲ।
ਤੇ ਉਹਦੇ ਵਾ- ਵਿੱਚ ਅਸੀਂ ਸੌ ਪਰਸੈਂਟ ਸਪਸ਼ਟ ਹਾਂ ਕਿ ਚਾਹੇ ਕੋਈ ਵੱਡਾ ਹੈ, ਚਾਹੇ ਕੋਈ ਛੋਟਾ ਹੈ, ਜਿਹੜਾ ਗੈਂਗਸਟਰਿਜ਼ਮ ਕਰਦਾ ਹੈ, ਜਿਹੜਾ ਕੋਈ ਗੁੰਡਾਗਰਦੀ ਕਰ ਰਿਹਾ, ਜਿਹੜਾ ਲਾਅ ਨੂੰ ਅ, ਕਾਨੂੰਨ ਨੂੰ ਆਪਦੇ ਹੱਥ ਦੇ ਵਿੱਚ ਲੈਂਦਾ ਹੈ, ਪਰ ਉਹਦੇ 'ਚ ਪ੍ਰੋਬਲਮ ਇਹ ਆ ਜਾਂਦੀ ਹੈ ਕਿ ਕੋਈ ਬਾਹਰਲੀਆਂ ਸਟੇਟਾਂ ਦੇ ਵਿੱਚ ਬੈਠੇ ਨੇ, ਕੋਈ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਨੇ, ਤੇ ਉਰੇ ਜਿਹੜੇ ਹੁੰਦੇ ਨੇ ਅ, ਕਾਂਡ ਕਰਵਾਏ ਜਾਂਦੇ ਨੇ ਜਾਂ ਇਹੋ ਜਿਹੇ ਇਹੋ ਜਿਹੇ ਅ, ਅ, ਕਤਲ ਕਰਾਏ ਜਾਂਦੇ ਨੇ ਜਾਂ ਜਾਂ ਅ, ਕੋਈ ਫਿਰੌਤੀਆਂ ਦੀਆਂ ਗੱਲਾਂ ਹੁੰਦੀਆਂ ਨੇ, ਉਹਦੇ ਵਿੱਚ ਬਹੁਤ ਸਾਰੇ ਨਵੇਂ ਯੰਗਸਟਰਸ ਨੇ ਜਿਹੜੇ ਉਹ ਇਨਵੋਲਵ ਕਰ ਲਏ ਜਾਂਦੇ ਨੇ। ਹੁਣ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਜੇ ਕਿਸੇ ਨੂੰ ਡਿਪੋਰਟ ਕਰਕੇ ਲੈ ਕੇ ਆਉਣਾ ਹੈ, ਉਹ ਕੰਮ ਕੇਂਦਰ ਸਰਕਾਰ ਦਾ ਹੈ। ਕੇਂਦਰ ਸਰਕਾਰ ਦੀ ਸਭ ਤੋਂ ਵੱਡੇ ਆਪਾਂ ਗੈਂਗਸਟਰ ਕਿਹੜੇ ਸੁਣਦੇ ਆ? ਬਿਸ਼ਨੋਈ ਹੋਣੀ, ਉਹ ਕਿੱਥੇ ਬੈਠੇ ਨੇ? ਉਹ ਗੁਜਰਾਤ ਦੀ ਜੇਲ੍ਹ ਦੇ ਵਿੱਚ ਬੈਠੇ ਨੇ। ਤੇ ਕੇਂਦਰ ਸਰਕਾਰ ਵੱਲੋਂ ਇਹ ਹਦਾਇਤਾਂ ਨੇ ਵੀ ਇਹਨਾਂ ਨੂੰ ਕੋਈ ਰਿਮਾਂਡ ਤੇ ਵੀ ਲੈ ਕੇ ਨਹੀਂ ਜਾ ਸਕਦਾ ਹੈਗਾ। ਦੱਸੋ ਤੁਸੀਂ ਕੀ ਕਰੋਗੇ? ਸੋ ਮੇਰੇ ਕਹਿੰਦਾ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸੌ ਪਰਸੈਂਟ ਸਹਿਮਤ ਆ, ਪਰ ਕਿਤੇ ਨਾ ਕਿਤੇ ਸਟੇਟ ਗਵਰਨਮੈਂਟ ਦੇ ਵੀ ਇਸ ਬਿਮਾਰੀ ਨੂੰ ਜੜੋਂ ਖਤਮ ਕਰਨ ਦੇ ਵਿੱਚ ਕੋਸ਼ਿਸ਼ਾਂ ਦੇ ਵਿੱਚ ਕਈ ਕੋਈ ਕਮੀ ਨਹੀਂ ਹੈਗੀ, ਪਰ ਉੱਥੇ ਕਈ ਵਾਰੀ ਅ, ਹੱਥ ਅ, ਅ, ਕੇਂਦਰ ਸਰਕਾਰਾਂ ਵੱਲੋਂ ਉਹ ਵੀ ਬੰਨ੍ਹ ਦਿੱਤੇ ਜਾਂਦੇ ਨੇ। ਪਰ ਮੈਂ ਤੁਹਾਨੂੰ ਫੇਰ ਦੁਬਾਰਾ ਮੈਂ ਰਿਪੀਟ ਕਰਦਾ ਕਿ ਕੱਲਾ ਇਹੀ ਨਹੀਂ, ਸਰਪੰਚ ਸਾਹਿਬ ਤਾਂ ਇੱਕ ਹੀਰੇ ਬੰਦੇ ਸੀਗੇ। ਇਹਨਾਂ ਜਿਨ੍ਹਾਂ ਨੇ ਵੀ ਇਹ ਗੁਨਾਹ ਕੀਤਾ ਹੈ, ਬੜੀ ਜਲਦੀ ਹੀ ਉਹਨਾਂ ਦਾ ਹਿਸਾਬ ਕਿਤਾਬ ਹੈ ਜਿਹੜਾ ਉਹ ਕੀਤਾ ਜਾਊਗਾ। ਪੁਲਿਸ ਐਕਟਿਵਲੀ ਔਰ ਇਫੈਕਟਿਵਲੀ ਕੰਮ ਕਰ ਰਹੀ ਹੈ ਔਰ ਇਸ ਸਾਰੀ ਬਿਮਾਰੀ ਨੂੰ, ਇਹ ਗੁੰਡਾਗਰਦੀ ਨੂੰ, ਇਹ ਗੈਂਗਸਟਰਿਜ਼ਮ ਨੂੰ, ਇਹਨੂੰ ਖਤਮ ਕਰਨ ਦੇ ਵਿੱਚ ਅ, ਸਰਕਾਰ ਲੱਗੀ ਹੋਈ ਹੈ ਔਰ
ਹੁਣ ਮੈਨੂੰ ਦਿੱਤਾ ਜਾ ਉਹਨਾਂ ਨੂੰ ਇੱਕ ਗਨਮੈਨ ਦਿੱਤਾ ਹੈ, ਉਹ ਸ਼ਰਾਬ ਪੀ ਗਿਆ, ਟੱਲੀ ਰਹਿੰਦਾ ਸੀ। ਉਹਨੂੰ ਖੁਦ ਫਾਦਰ ਸਾਹਿਬ ਹੋਣੀ ਰਾਤ ਨੂੰ ਕੋਂਦੇ ਘਰ ਘਰ ਛੱਡ ਕੇ ਆਉਂਦੇ ਹੁੰਦੇ ਸੀ। ਮੈਂ ਜਾਣਨਾ ਚਾਹੁੰਦਾ ਜਿਹੜੀ ਉਹਨਾਂ ਦੀ ਸਿਕਿਉਰਿਟੀ ਵਾਪਸ ਹੋਈ ਉਹ ਕਿਸ ਬਲਬੂਤ, ਕਿਸ ਰੀਜ਼ਨ ਤੇ ਹੋਈ ਹੈ? ਕਿ ਉਹਨਾਂ ਨੂੰ ਥ੍ਰੈਟ ਘਟ ਗਿਆ ਸੀ?
ਸਿਕਿਉਰਿਟੀ ਦੇ ਕਿੰਨੇ ਅਹ, ਇੱਕ ਮੁੰਡਾ ਸੀਗਾ?
ਇੱਕੋ ਮੁੰਡਾ ਸੀ। ਇੱਕੋ ਸੀ, ਉਹ ਵੀ ਸ਼ਰਾਬ ਪੀ ਕੇ।
ਕਦੋਂ ਤੁਸੀਂ ਉਹ?
ਪਿੱਛੋਂ ਦੀ
ਅਸੀਂ ਜੀ ਉਹਦੀ ਆਪ ਦੀ ਸਿਕਿਉਰਿਟੀ ਆਪ ਹੀ ਕੀਤੀ ਜੀ ਸਾਰੇ ਪਰਿਵਾਰ ਨੇ।
ਰਾਤ ਕੋਠੇ ਦੇ ਉੱਤੇ ਹੀ ਰਫਲਾਂ ਲੈ ਕੇ ਕੋਠਿਆਂ ਦੇ ਉੱਤੇ ਵਹਿੰਦੇ ਰਹੇ ਹਾਂ।
ਸਾਰੀ ਸਾਰੀ ਰਾਤ।
ਉਹਦੇ ਬਾਵਜੂਦ ਵੀ ਤਿੰਨ ਵਾਰਾਂ ਉਹ ਇੱਧਰ ਪਿੱਛੇ ਗੱਡੀਆਂ ਲੱਗ ਗਈਆਂ, ਇੱਥੇ ਵਿਰਸੋਂ ਵਲਟੋਹਾ ਦਾ ਭਵਨ ਆ ਪਿੱਛੇ, ਉਹਦੇ ਭਵਨ ਦੇ ਨਾਲ ਹੀ ਰਸਤਾ, ਉੱਥੇ ਗੱਡੀਆਂ ਰੁਕ ਜਾਂਦੀਆਂ, ਉੱਥੇ ਗੱਡੀਆਂ ਰੋਕ ਕੇ ਡਾਂਡੇ ਮੀਂਡੇ ਤੁਰ ਕੇ ਹੋਏ।
ਬੇਟਾ ਪਤਾ ਤੇ ਆਪਾਂ
ਸਰ ਚਾਰ ਵਾਰ ਘਰੇ ਆਏ ਆ, ਇੱਕ ਵਾਰ ਅਮਰ ਬਲਟੋਏ ਫਾਇਰਿੰਗ ਹੋਈ ਆ, ਠੀਕ ਹੈ ਜੀ। ਕੈਸੋ ਇਹੀ ਆਪਣੇ ਬਲਬੂਤੇ ਤੇ ਇੱਥੋਂ ਭਜਾਉਂਦੇ ਨੇ ਘਰਾਂ ਤੋਂ ਆਣ ਕੇ। ਸਾਡੇ ਗੁਆਂਢੀ ਸਾਥ ਦਿੰਦੇ ਰਹੇ, ਸਾਡੇ ਫੁੱਫੜ ਜੀ ਉਹ ਸਾਥ ਦਿੰਦੇ ਰਹੇ। ਉਹ ਕੱਢਿਆ ਜਦ ਤੱਕ ਇੰਸੀਡੈਂਟ ਦਾ ਸ਼ੁਰੂ ਹੋਇਆ, ਉਹ ਸਿਰਫ ਅਸੀਂ ਆਪਣੀ ਸਿਕਿਉਰਿਟੀ ਆਪਣੀ ਗੱਡ- ਗੱਡੀ ਬੁਲਟ ਪ੍ਰੂਫ ਲੈ ਕੇ ਤੁਰੇ ਫਿਰਦੇ ਹਾਂ। ਹੁਣ ਉਹ ਘਰੇ ਵੜ ਕੇ ਬਹਿ ਜਾਣ।
ਘਰੇ ਵੜ ਕੇ ਤਾਂ ਛੋਟੇ ਭਾਈ
ਇਹ ਤੋਂ ਪਹਿਲਾਂ ਵੀ ਇਹ ਤੋਂ ਪਹਿਲਾਂ ਵੀ ਉਹਨਾਂ ਨੂੰ ਗੋਲੀ ਲੱਗੀ।
ਹਾਂ,
ਇਹ ਤੋਂ ਪਹਿਲਾਂ ਵੀ ਸਰਪੰਚ ਸਾਹਿਬ ਨੂੰ ਗੋਲੀ ਲੱਗੀ। ਹਾਂਜੀ ਹਾਂਜੀ, ਫੋਰਚੂਨਰ ਗੱਡੀ ਤੇ ਆਇਆ।
ਆਓ ਉੱਥੇ ਬੈਠ ਕਰ ਲਾ।
ਇਹ ਤੋਂ ਪਹਿਲਾਂ ਵੀ ਨਾ ਉਹਨਾਂ ਨੂੰ ਗੋਲੀ ਲੱਗੀ।
ਆਹ ਚੀਜ਼ ਤੇ ਹੋਈ ਨਾਲ ਡਰਾਈਵਰ
ਸਿਰਫ ਇੱਕ ਵਾਲ ਪਰ ਪਿੱਛੇ ਰਹਿ ਗਏ, ਨਹੀਂ ਨਹੀਂ ਨਾ ਪੈਰਾਲਾਈਜ਼ ਹੋ ਜਾਣਾ ਸੀ। ਇੱਥੋਂ ਕੰਨ ਤੋਂ ਸਿੱਧੀ ਗੋਲੀ ਗਈ, ਦਿਮਾਗ ਤੋਂ ਸਿਰਫ ਇੱਕ ਵਾਲ ਪਰ ਪਿੱਛੇ ਰਹਿ ਗਈ।
ਇੱਕ ਸਾਲ
ਦੇ ਵਿੱਚ ਉਹਨਾਂ ਗੱਡ- ਗੋਲੀਆਂ ਮਾਰੀਆਂ।
ਇੱਕ ਸਾਲ ਵੀ ਨਹੀਂ ਹੋਇਆ ਇਸ ਚੀਜ਼ ਨੂੰ, ਮੈਨੂੰ ਲੱਗਦਾ ਹੈ ਦਸ ਮਹੀਨੇ ਹੋਏ।
ਨਹੀਂ, ਇੱਕ ਸਾਲ ਨਹੀਂ ਹੋਇਆ।
ਇੱਕ ਮਾਰਚ ਨੂੰ ਫੋਨ ਤੇ ਧਮਕੀਆਂ ਕੱਲੀਆਂ ਸਿੱਧੀਆਂ।
ਮਾਰਚ ਦੀ ਗੱਲ।
ਮਾਰਚ ਜਦੋਂ ਦੁਕਾਨ ਤੇ ਪਹਿਲਾਂ ਦੋ ਵਾਰਾਂ ਗੋਲੀਆਂ ਚਲਾਈਆਂ, ਉਦੋਂ ਸਰਪੰਚ ਰੱਬੀ ਉਹ ਡਬਲ ਪੋਰਸ਼ਨ ਉਸਲੇ ਪੋਰਸ਼ਨ ਤੇ ਬੈਠਾ ਹੈ, ਉਹਨਾਂ ਥੱਲੇ ਮਾਰ ਗਏ ਉਹ ਗੋਲੀਆਂ। ਜਦੋਂ ਗੱਡੀ 'ਚ ਗੋਲੀਆਂ ਮਾਰੀਆਂ, ਡਰਾਈਵਰ ਦੇ ਹੱਥ 'ਚ ਵੱਜੀ ਤੇ ਸਰਪੰਚ ਸਾਹਿਬ ਦੇ ਇੱਥੇ ਕੰਨ 'ਚ ਵੱਜੀ ਸਿੱਧੀ।
ਵੱਜੀ।
ਹਾਂਜੀ।
ਇੱਕ ਡਰਾਈਵਰ ਸਾਡਾ ਨਾਲ, ਉਹਨਾਂ ਦੇ ਹੱਥ 'ਚ ਵੱਜੀ। ਜਦੋਂ ਉਹਨਾਂ ਪਿਸਤਲ ਕੀਤਾ, ਉਹਨੇ ਹੱਥ ਅੱਗੇ ਕੀਤਾ, ਉਹਦੇ ਆਹ ਹੱਥ ਉਂਗਲਾਂ ਹੱਥ ਅਜੇ ਵੀ ਵਿੰਗਾ।
ਉਹਨਾਂ ਦੇ ਹੱਥ 'ਚ ਇੱਕ ਤਾਂ ਨਾ ਬੰਦੇ ਨੂੰ ਕੱਲਾ ਵੀ ਥ੍ਰੈਟ ਕਾਲਾਂ ਆਉਂਦੀਆਂ, ਉਹਨੂੰ ਆਪਾਂ ਗਨਮੈਨ ਕੀ ਦੇਣੇ, ਉਹ ਤਾਂ ਆਰੀ ਸਾਰੀ ਨੂੰ ਆਈ ਜਾਂਦੀਆਂ, ਇਹਨੂੰ ਆਪਾਂ ਨੇ ਆਈ ਜਾਂਦੀਆਂ, ਉਹਨੂੰ ਆਈ ਜਾਂਦੀਆਂ। ਉਹ ਬੰਦੇ ਤੇ ਗੋਲੀ ਵੱਜੀ ਪਹਿਲਾਂ, ਆਪਾਂ ਕੀ
ਉਹਨਾਂ ਬੰਦਿਆਂ ਦੀ ਪਰਚੇ ਵੀ ਹੋਈ ਆ ਉਹਨਾਂ ਬੰਦਿਆਂ
ਉਹਨਾਂ ਥ੍ਰੈਟ ਉਹਨਾਂ ਵੱਲੋਂ ਵੀ, ਅਹ, ਉਸੇ ਬੰਦੇ ਵੱਲੋਂ ਹੀ ਸੀਗੀ।
ਉਸੇ ਬੰਦੇ ਨੂੰ।
ਉਸ ਬੰਦੇ ਨੂੰ ਇੱਕ ਦੋ ਵਾਰ ਵਾਰ ਆਈ ਹੈ।
ਚੀਜ਼ ਦੀ ਲੈ ਰਿਹਾ ਤੋਹਮਤ ਲਾਉਣ ਨੂੰ, ਜਸਟੀਫਿਕੇਸ਼ਨ ਮੰਗ ਪੈਸੇ ਰਿਹਾ, ਜਿਹਨੇ ਵੀ ਕੰਮ ਕੀਤਾ ਉਹ ਲਾ ਰਿਹਾ, ਇਹ ਤੋਹਮਤ ਲਾ ਰਿਹਾ ਵੀ ਅਸੀਂ ਉਹਦਾ ਘੱਟ ਹੋਇਆ।
ਮੰਗਦਾ ਉਹ ਕਹਿੰਦਾ ਵੀ ਸਰਪੰਚ ਨੇ ਮੇਰਾ ਘਰ ਢੋਇਆ ਸੀ, ਇਹ ਕਰਕੇ ਮੈਂ ਸਰਪੰਚ ਨੂੰ ਮਾਰਿਆ। ਸਰਪੰਚ ਨੂੰ ਘਰ ਢਾਉਣ ਬਾਰੇ ਕੋਈ ਪਤਾ ਨਹੀਂ, ਠੀਕ ਆ। ਪੁਲਿਸ ਨੇ ਆਪ ਜੇਸੀਬੀ ਲਿਆਂਦੀ, ਕੰਧਾਂ ਢਾਹ।
ਕੀ ਸਰ ਨਹੀਂ ਪੁਲਿਸ- ਕੋਈ ਬੰਦਾ ਪੈਸੇ ਪੁਲਿਸ ਨੂੰ ਦੇ ਕੇ ਘਰ ਢਵਾ ਸਕਦਾ ਕਿਸੇ ਦਾ ਜੀ?
ਨਹੀਂ ਨਹੀਂ, ਛੋਟੇ ਕੋਈ ਤੁਹਾਡੀ ਗੱਲ ਸਮਝ ਗਿਆ ਵੀ ਇਹਦਾ ਪਿੰਡ ਕਿਹੜਾ ਉਹਦਾ?
ਦਸ ਵਾਲਾ ਨਾਲ ਹੀ ਪਿੰਡ ਹੈ ਜੀ।
ਅੱਛਾ।
ਉਹ ਕੰਧਾਂ ਜਿਹੜੀਆਂ ਢੱਠੀਆਂ ਸੀ ਨਾ।
ਘਰ ਤੇ ਆਇਆ ਸੀ ਨਸ਼ੇ ਨੁਸ਼ੇ ਵਾਲਿਆਂ ਚ।
ਹਾਂਜੀ, ਇਹ ਨਹੀਂ ਆਪਾਂ ਨੂੰ ਪਤਾ ਹੀ ਨਹੀਂ
ਨਹੀਂ, ਪਤਾ ਹੀ ਨਹੀਂ ਸਾਨੂੰ ਕਿਹੜੇ ਚੱਕਰ 'ਚ ਉਹਦੀਆਂ ਕੰਧਾਂ ਢਾਈਆਂ।
ਸਰ ਘਰ ਇਸੇ ਕਰਕੇ ਜਿਹੜੀਆਂ ਉਹ ਕੋਈ ਵਾਰਦਾਤਾਂ ਕਰਦਾ ਜੀ, ਬਟ ਉਹ ਹੁਣ ਜਿਹੜਾ ਅਹ, ਬੰਦਾ ਕ੍ਰਾਈਮ
ਵੇਖੋ ਜੀ, ਉਹਦੀਆਂ ਜਿਹੜੀਆਂ ਕੰਧਾਂ ਢੱਠੀਆਂ ਸੀ ਨਾ, ਉਹ ਐਸਐਚਓ ਨੇ ਕਰਾ ਕੇ ਦਿੱਤੀਆਂ।
ਇੱਕ ਮਿੰਟ ਅਵਤਾਰ। ਅਵਤਾਰ।
ਢੱਠੀਆਂ ਕੰਧਾਂ ਵੀ ਐਸਐਚਓ ਨੇ ਕਰਾ ਕੇ ਦਿੱਤੀਆਂ ਬਾਅਦ ਚ।
ਇੱਕ ਮਿੰਟ। ਇੱਕ ਮਿੰਟ, ਹੁਣ ਸਰ ਜਿਹੜਾ ਬੰਦਾ ਕ੍ਰਾਈਮ ਕਰੂਗਾ, ਜਿਹੜਾ ਰੋਜ਼ ਲੋਕਾਂ ਨੂੰ ਮਾਰਦਾ ਧਮਕੀ ਦਿੰਦਾ, ਤੇ ਪ੍ਰਸ਼ਾਸਨ ਉਹਦੇ ਘਰ ਢਾਊਗੀ, ਤੇ ਹੁਣ ਲੋਕਾਂ ਦਾ ਥੋੜੀ ਕਸੂਰ, ਇਹਨਾਂ ਨੇ ਥੋੜਾ ਵਿਚਾਰਿਆਂ ਨੇ ਕਹਿ ਤਾ।
ਉਹ ਗੱਲ ਠੀਕ ਹੈ।
ਨਹੀਂ ਸਰ, ਸਾਨੂੰ ਜਸਟੀਫਿਕੇਸ਼ਨ ਤਾਂ ਉਹਦੀ ਦੇਣੀ ਚਾਹੀਦੀ ਨਾ, ਕੋਈ ਕੋਈ ਬੰਦੇ ਦੀ ਜਾਨ ਗਈ। ਨਹੀਂ ਸਰ, ਮੇਰੇ ਬਾਪ ਨੂੰ ਸਰ, ਮੇਰੀ ਗੱਲ ਸੁਣੋ, ਅਠਾਰਾਂ ਸਾਲਾਂ।